ਹਾਂਜੀ, ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤਹਿ ਦਿਲੋਂ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਅੱਜ ਦਿਨ ਹੋ ਗਿਆ ਐਤਵਾਰ ਤੇ ਤਰੀਕ ਹੋ ਗਈ ਚਾਰ ਤੇ ਅਸੀਂ ਆਏ ਹਾਂ ਭੋਗਪੁਰ ਫਾਟਕ ਬੰਦ ਆ ਤੇ ਸਾਨੂੰ ਥੋੜ੍ਹਾ ਖੜ੍ਹੇ ਰਹਿਣਾ ਪਿਆ। ਤੇ ਤੁਸੀਂ ਟਾਈਟਲ ਥੰਬਨੇਲ ਦੇਖ ਕੇ ਸਮਝ ਹੀ ਗਏ ਹੋਵੋਗੇ ਅੱਜ ਮੈਂ ਕਿਹੜੀ ਗੱਲ ਕਰਨ ਜਾ ਰਹੀ ਹਾਂ। ਤੇ ਅੱਜ ਦਿਨ ਬਹੁਤ ਖੁਸ਼ੀਆਂ ਦਾ ਮੇਰੇ ਵਾਸਤੇ ਹੈ ਨਾ। ਬਹੁਤ ਮੈਂ ਸੋਚਿਆ ਵੀ ਨਹੀਂ ਸੀਗਾ ਵੀ ਇਹ ਦਿਨ ਮੈਂ <laughs> ਦੇਖੂੰਗੀ, ਪਰ ਮੇਰੇ ਮਨ 'ਚ ਸੀਗਾ ਵੀ ਮੈਂ ਵੱਡੇ ਬਲੌਗਰਾਂ ਨੂੰ ਮਿਲਣਾ ਜ਼ਰੂਰ ਆ। ਤੇ ਤੁਸੀਂ ਬਸ ਬਲੌਗ ਨੂੰ ਐਂਡ ਤੱਕ ਦੇਖਿਓ ਤੇ ਬਲੌਗ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ ਤੇ ਕਮੈਂਟ ਕਰਿਓ ਤੁਹਾਨੂੰ ਕਿੱਦਾਂ ਦਾ ਬਲੌਗ ਲੱਗਾ ਨਾ ਇਹ। ਤੇ ਦੇਖੋ ਜੀ, ਫਾਟਕ ਬੰਦ ਆ, ਸਾਰੀਆਂ ਮਤਲਬ ਇੱਥੇ ਗੱਡੀਆਂ, ਮੋਟਰਸਾਈਕਲ ਸਾਰਾ ਕੁਛ ਮਤਲਬ ਖੜ੍ਹੇ ਆ। ਤੇ ਹੁਣ ਤੁਹਾਨੂੰ ਮੈਂ ਟ੍ਰੇਨ ਦਿਖਾਉਂਦੀ ਆ ਤੇ ਟ੍ਰੇਨ ਆਊਗੀ। ਤੇ ਦੇਖੋ ਜੀ ਕਿੱਦਾਂ ਰਸ਼ ਪਿਆ ਆ ਤੇ ਬਸ ਕੁਛ ਹੀ ਟਾਈਮ ਤੱਕ ਟ੍ਰੇਨ ਆ ਜਾਣੀ ਆ। ਤੇ ਬਸ ਇੱਦਾਂ ਹੀ ਕੰਮ ਕਾਰ, ਦਾਣੇ ਤੂੜੀ ਚੱਕ ਕੇ ਤੇ ਸੋਚਿਆ ਚਲੋ ਹੁਣ ਜਾ ਘੁੰਮ ਫਿਰ ਆਈਏ, ਜਾ ਆਈਏ, ਫਿਰ ਇੱਦਾਂ ਰਹਿ ਜਾਣਾ ਆ। ਫਿਰ ਅੱਗੇ ਪਨੀਰੀ ਦੀ ਤਿਆਰੀ ਹੋ ਜਾਣੀ ਆ, ਮਤਲਬ ਬੀਜਣ ਦੀ ਨਾ, ਤੇ ਪਨੀਰੀ ਬੀਜ ਕੇ ਅੱਗੇ ਫਿਰ ਝੋਨੇ ਤਿਆਰ ਹੋ ਜਾਣੀ ਆ, ਫਿਰ ਕੰਮ ਕਾਰ ਫਿਰ ਸ਼ੁਰੂ ਹੋ ਜਾਣੇ ਨਾ। ਚਲੋ ਮੈਂ ਕਿਹਾ ਹੁਣ ਜਾਂਦੇ ਹਾਂ ਤੇ ਮਿਲ ਆਉਂਦੇ ਹਾਂ ਆਪਣੇ ਰਿਸ਼ਤੇਦਾਰੀ ਵਿੱਚ ਹੈ ਨਾ। ਤੇ ਅਸੀਂ ਚੱਲੇ ਹਾਂ ਹੁਣ, ਤੁਹਾਨੂੰ ਦੱਸਦੇ ਹਾਂ ਮੈਂ ਕਿੱਥੇ ਚੱਲੇ ਹਾਂ। ਤੇ ਬਸ ਤੁਸੀਂ ਟ੍ਰੇਨ ਦੇਖਿਓ ਤੇ ਟ੍ਰੇਨ ਹੈਗੀ ਇਹ ਪੈਟਰੋਲ ਵਾਲੀ ਆ ਇਹ। ਤੇ ਦੇਖੋ ਕਿੰਨਾ ਰਸ਼ ਆ ਤੇ ਉਹ ਕੁਲਫੀ ਵਾਲਾ ਸਾਹਮਣੇ ਖੜ੍ਹਾ ਆ। ਤੇ ਹੁੰਦਾ ਦੇਖ ਕੇ ਫਟਾਫਟ ਕੁਲਫੀ ਖਾ ਲਈਏ, ਪਰ ਖਾਣ ਵਾਲੇ ਖਾਈ ਜਾਂਦੇ ਆ ਜਿਨ੍ਹਾਂ ਨੇ ਖਾਣੀ ਆ। ਚਲੋ ਖੈਰ, ਤੁਸੀਂ ਬਸ ਬਲੌਗ ਨਾਲ ਬਣੇ ਰਹੋ। ਤਾਂ ਉਹ ਦੇਖੋ ਜੀ ਟ੍ਰੇਨ ਆ ਗਈ ਆ ਤੇ ਇਹ ਡੀਜ਼ਲ ਜਾਂ ਨਹੀਂ ਡੀਜ਼ਲ ਵਾਲੀ ਜਾਂ ਪੈਟਰੋਲ ਇੱਦਾਂ ਦੀ ਕੁਛ ਹੈਗੀ ਆ ਇਹ, ਮੈਨੂੰ ਤਾਂ ਪਤਾ ਨਹੀਂ ਵਿੱਚ ਕੀ ਹੈਗਾ ਇਹਦੇ। ਹਾਂਜੀ, ਭੋਗਪੁਰ ਤੋਂ ਹੁੰਦੇ ਹੋਏ ਫਿਰ ਬਿਨਪਾਲ ਕੇ ਆ ਗਿਆ, ਨੰਗਲ ਸਰਾਲਾ ਪਿੰਡ, ਡਿੰਗਰੀਆ ਪੰਡੋਰੀ, ਢੇਪੁਰ, ਕੂਪਰ ਤੇ ਹੁਣ ਆ ਗਏ ਸੀ ਕਠਾਰ, ਆਪਣੀ ਮਾਸੀ ਸੱਸ ਦੇ ਪਿੰਡ ਆਈ ਹਾਂ ਮੈਂ। ਵੈਸੇ ਮੇਰੀਆਂ ਦੋ ਤਿੰਨ ਰਿਸ਼ਤੇਦਾਰੀਆਂ ਹੈਗੀਆਂ ਇੱਥੇ ਤੇ ਵਧੀਆ ਜਾਣੀ ਪਿੰਡ ਵੀ ਤੇ ਸ਼ਹਿਰ ਨਾਲ ਦਾ ਹੀ ਆ ਇਹ, ਤੇ ਹਰੇਕ ਚੀਜ਼ ਮਿਲ ਜਾਂਦੀ ਹੈ ਵਧੀਆ। ਤਾਂ ਹੁਣ ਅਸੀਂ ਚਾਹ ਚੂਹ ਪੀ ਲਈ ਆ ਕੇ ਤੇ ਸਾਡਾ ਭਾਣਜਾ ਆ ਤੇ ਮੈਂ ਗੱਪਾਂ ਮਾਰਨ ਡਈ ਸੀ ਇਹਦੇ ਨਾਲ ਤੇ ਉਹ ਪਤਾ ਨਹੀਂ ਆਵਾਜ਼ ਬੰਦ ਹੋ ਗਈ, ਫਿਰ ਮੈਨੂੰ ਰਿਕਾਰਡ ਲਾਉਣੀ ਪੈ ਗਈ। ਤੇ ਮੈਂ ਹੱਸਦੀ ਸੀਗੀ ਵੀ ਤੂੰ ਪਾਸ ਹੋ ਗਿਆ, ਹਾਂਜੀ ਹਾਂਜੀ ਕਰੀ ਜਾਂਦਾ ਸੀਗਾ ਤੇ ਮੈਂ ਹੱਸਣ ਡਈ ਸੀ ਉਹਨੂੰ ਤੇ ਮੈਂ ਕਿਹਾ ਹਾਂਜੀ ਤੋਂ ਅੱਗੇ ਵੀ ਕੁਛ ਬੋਲ ਲੈਣਾ। ਵਧੀਆ ਜੀ, ਹੱਸ ਕੇ ਅੱਜ ਕੱਲ੍ਹ ਜਿਹੜੇ ਮੇਰੇ ਰਿਸ਼ਤੇਦਾਰ ਮਿਲਦੇ ਆ ਵਧੀਆ, ਉਹਨਾਂ ਹੱਸਣਾ ਬੋਲਣਾ ਚਾਹੀਦਾ ਆ। ਤੇ ਜ ਚਲੋ ਖੈਰ ਆਪੋ ਆਪਣੇ ਸੁਭਾਅ ਦੀ ਗੱਲ ਹੁੰਦੀ ਆ। ਤੇ ਹੁਣ ਮੇਰੇ ਖਿਆਲ ਇਹਨੂੰ ਵਾਜਾਂ ਪੈਣ ਲੱਗੀਆਂ ਉੱਧਰ ਤੇ ਮੈਂ ਇਹਨੂੰ ਕਹਿਣ ਡਈ ਚੱਲ ਜਾ, ਤੇਰੇ ਦੋਸਤ ਵਾਜਾਂ ਮਾਰਨ ਡੇ। ਅੱਜ ਸੰਡੇ ਨੂੰ ਪਤਾ ਤੁਹਾਨੂੰ ਵੀ ਹਰੇਕ ਨੂੰ ਹੁੰਦਾ, ਬੱਚਿਆਂ ਨੂੰ ਵੀ ਹੁੰਦਾ ਖੇਡਣ ਦਾ ਤੇ ਮੇਰੀਆਂ ਭੈਣਾਂ ਨੂੰ ਵੀ ਕੰਮ ਕਾਰ ਹੁੰਦਾ। ਅੱਜ ਦੇਖੋ ਜੀ, ਅੱਜ ਛੁੱਟੀ ਵਾਲੇ ਦਿਨ ਵੀ ਅਸੀਂ ਬਿਜ਼ੀ ਹਾਂ। ਚਲੋ ਖੈਰ ਅੱਜ ਘੁੰਮ ਫਿਰ ਆਈਏ। ਟੈਂਕੀ ਚੜ੍ਹ ਗਏ ਉੱਪਰ।
ਚੱਲ ਗਏ ਕਰਮਜੀਤ ਇੱਧਰ। ਦੇਖੋ ਜੀ, ਮਾਸੀ ਦੇ ਪਿੰਡ ਆਏ ਆ ਤੇ ਕਠਾਰ ਪਿੰਡ ਕਰਾ ਸ਼ਹਿਰ ਹੀ ਆ ਇਹ। ਤੇ ਬੱਦਲ ਗਰਜਣ ਡਿਆ ਆ ਤੇ ਨਾਲ ਹਵਾ ਵੀ ਚੱਲਣ ਡਈ ਆ। ਤੇ ਇੱਧਰ ਦੇਖੋ, ਛੋਟੇ ਛੋਟੇ ਘਰ, ਛੋਟੀ ਛੋਟੀਆਂ ਗਲੀਆਂ, ਸ਼ਰਾਰਤੀ ਲੋਕ, ਉਹ ਸ਼ਰਾਰਤੀ ਅਨਸਰ। ਬਾਏ ਬਾਏ ਕਰ ਦੋ ਸ਼ਰਾਰਤੀ ਅਨਸਰ। ਕਰਮਜੀਤ ਸਿੰਘ। ਬਚਪਨਾ ਕਿੰਨਾ ਵਧੀਆ ਲੱਗਦਾ ਨਾ। ਹਵਾ ਚੱਲਣ ਡਈ, ਲੱਗਦਾ ਮੀਂਹ ਆ ਜਾਣਾ, ਪਰ ਵਿਚਾਰੇ ਜਿਹੜੇ ਜ਼ਿਮੀਂਦਾਰ ਮੰਡੀਆਂ 'ਤੇ ਬੈਠੇ ਆ ਤੇ ਕਿੰਨਾ ਮੁਸ਼ਕਲ ਹੈ ਉਹਨਾਂ ਵਾਸਤੇ, ਦਾਣੇ ਗਿੱਲੇ ਹੋਣ ਦਾ ਵੀ ਡਰ ਹੁੰਦਾ। ਤੇ ਕਈ ਥਾਂ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਮੀਂਹ ਹਨੇਰੀ ਦੇ ਨਾਲ, ਕਿਹੜੀ ਕੱਲ੍ਹ ਪਰਸੋਂ ਹਨੇਰੀ ਆਈ ਸੀਗੀ। ਤੇ ਨਾਲ ਹਵਾ ਵੀ ਚੱਲੀ ਜਾਣ ਡਈ ਆ। ਦੁਪਹਿਰ ਦਾ ਦੋ ਵਜੇ ਦਾ ਹੋ ਗਿਆ ਟਾਈਮ, ਤੇ ਜਿੰਨਾ ਕੁ ਅੱਖਾਂ 'ਚ ਉੱਡਣ ਮਿੱਟੀ ਪਈ ਜਾਂਦੀ ਆ। ਸ਼ਹਿਰ ਬਹੁਤ ਵਧੀਆ, ਇੱਥੇ ਹਰੇਕ ਚੀਜ਼ ਮਿਲ ਜਾਂਦੀ ਆ, ਖਾਣ ਪੀਣ ਵਾਲੀ, ਕੱਪੜੇ ਲੀੜੇ ਹੈ ਨਾ, ਫਰਨੀਚਰ ਵਗੈਰਾ ਸਾਰਾ ਕੁਛ ਮਿਲ ਜਾਂਦਾ ਤੇ ਬਹੁਤ ਕੁਛ ਆ। ਏਰੀਆ ਪੈ ਜਾਂਦਾ ਇਹ ਹੁਸ਼ਿਆਰਪੁਰ ਇੱਧਰ, ਹੁਸ਼ਿਆਰਪੁਰ ਏਰੀਆ ਪੈ ਜਾਂਦਾ ਜੀ ਇਹ। ਹਵਾ ਬਹੁਤ ਚੱਲਣ ਲੱਗ ਪਈ ਆ, ਉਹ ਜ਼ਿਆਦਾ ਹਵਾ ਚੱਲਦੀ ਪਈ ਆ। ਮੀਂਹ 'ਚ ਤੁਰੇ ਜਾਣ ਡਏ ਆ। ਮੀਂਹ ਆ ਗਿਆ, ਪਹਿਲਾਂ ਹਵਾ ਆਉਣ ਲੱਗੀ ਸੀ ਤਾਂ ਹੁਣ ਮੀਂਹ ਆ ਗਿਆ। ਹਾਏ, ਨਾਲ ਬਿਜਲੀ ਲਸ਼ਕਣ ਡਈ ਆ। ਮੈਂ ਸੂਟ ਵੀ ਕਾਲਾ ਹੀ ਪਾਇਆ ਆ।
ਮੈਂ ਪਿੰਡ ਕਾਲੀ ਪਈ।
ਹਾਂ, ਤੇਰੀ ਚਲੋ ਰੱਬ ਰੱਖਾ।
ਨਹੀਂ ਓਏ, ਮੈਂ ਕੁਝ ਵੀ ਨਹੀਂ ਕਰ ਪਾਇਆ ਓਏ।
ਬਿਜਲੀ ਲਸ਼ਕਣ ਡਈ ਸਾਡੇ ਸੂਟ ਵਾਲ ਤੇ ਕੱਪੜਿਆਂ ਵੱਲ ਦੇਖ ਕੇ।
ਮੈਂ ਕੁਝ ਨਹੀਂ ਗਿਆ।
ਨੀਲਾ ਤੇ ਕਾਲਾ ਇੱਕ ਹੀ ਹੁੰਦਾ, ਨੀਲਾ ਤੇ ਕਾਲਾ ਇੱਕ ਹੀ ਆ।
ਤੁਹਾਡੇ ਹਰ ਵਾਰੀ ਇੱਥੇ ਆ ਬਾਬੇ ਬੈਠੇ ਹੁੰਦੇ ਆ।
ਹਾਂ।
ਅੱਡਾ ਹੈ ਬਾਬਿਆਂ ਦਾ।
ਉਹਦੇ ਉੱਪਰ ਦੇਖ, ਘਰ ਜਾਣ ਜੋਗੇ ਬਸ ਟਾਈਮ ਸਹੀ ਹੋ ਜਵੇ।
ਉਹ ਆਵੇ ਪਈ ਜਾਂਦੇ ਬੰਦੇ ਨੂੰ ਕੀ ਕਰ। ਸਾਡਾ ਇੱਕ ਬਾਬਾ ਆ ਮੇਨ ਇੱਥੇ ਦਾ, ਉਹ ਹਵਾ ਨੂੰ ਚੱਲਦਾ ਆ।
ਉਹ ਸਟੇਸ਼ਨ ਆ ਗਿਆ,
ਮੇਰੇ ਸ਼ਹਿਰ।
ਸਟੇਸ਼ਨ ਆ ਗਿਆ। ਦੇਖੋ, ਨਾਲ ਹਵਾ ਤੇ ਨਾਲ ਕਣੀਆਂ ਮਣੀਆਂ। ਇੱਕ ਮਿੰਟ, ਆਹ ਸਟੇਸ਼ਨ ਦੀ ਬਣਾਈ ਮਾੜੀ ਜੀ, ਸਟੇਸ਼ਨ ਦੀ ਬਣਾਈ। ਦੇਖੋ ਜੀ, ਜੋਗੀ ਖੜੇ ਆ ਤੇ ਸਵਾਰੀਆਂ ਵੀ ਖੜੀਆਂ ਨਾਲ ਤੇ ਉਧਰ। ਹਾਂਜੀ, ਸਵਾਰੀਆਂ ਖੜੀਆਂ ਤਾਂ ਹੁਣ ਟ੍ਰੇਨ ਵੀ ਆ ਗਈ ਆ ਤੇ ਤੁਹਾਨੂੰ ਟ੍ਰੇਨ ਵੀ ਦਿਖਾਤੀ ਹੈ। ਦੇਖੋ ਜੀ, ਅੱਜ ਬਾਂਡੇ ਅਸੀਂ ਕਾਹਦੇ ਆਏ ਆ ਤੇ ਨਾਲ ਹੀ ਮੀਂਹ ਆ ਗਿਆ, ਨਾਲ ਹੀ ਹਨੇਰੀ ਆ ਗਈ। ਤੇ ਵੈਸੇ ਦੱਸਿਆ ਸੀਗਾ ਨੈੱਟ 'ਤੇ ਵੀ ਮੀਂਹ ਹਨੇਰੀ ਆਉਣਾ ਹੈ ਨਾ। ਚਲੋ ਖੈਰ, ਜਿੱਥੇ ਜਾਣਾ ਜਾਣਾ ਵੀ ਪੈਂਦਾ ਹੈ ਨਾ, ਤੇ ਜਾਣ ਤੋਂ ਬਗੈਰ ਨਹੀਂ ਗੱਲ ਬਣਦੀ ਹੈਗੀ, ਤੇ ਜਾਵਾਂਗੇ ਫਿਰ ਹੀ ਕੋਈ ਆਉਂਦਾ ਅੱਜ ਕੱਲ੍ਹ ਭੈਣ ਭਰਾ ਹੈ ਨਾ, ਤੇ ਖਾਣ ਦਾ ਵੀ ਕੋਈ ਭੁੱਖਾ ਨਹੀਂ ਹੁੰਦਾ ਹੈਗਾ, ਸਿਰਫ ਪਿਆਰ ਦੇ ਭੁੱਖੇ ਹੋਣਾ ਚਾਹੀਦਾ ਬੰਦੇ ਨੂੰ ਹੈ ਨਾ। ਤੇ ਦੇਖੋ ਜੀ, ਜਦੋਂ ਅਸੀਂ ਆ ਕੇ ਬੈਠੇ ਹੀ ਆ ਮਾਸੀ ਦੇ ਘਰ ਆ ਕੇ, ਉੱਧਰ ਭੈਣ ਘਰੋਂ ਆ ਕੇ, ਤੇ ਇੰਨਾ ਮੀਂਹ ਤੇਜ਼ ਆਇਆ ਨਾ, ਬਹੁਤ ਹੀ ਜ਼ਿਆਦਾ, ਤੇ ਬੱਦਲ ਜਾਣੀ ਜ਼ਿਆਦਾ ਹੀ ਗਿਆ, ਫਿਰ ਸਾਨੂੰ ਥੋੜ੍ਹਾ ਮਿੰਟ 'ਤੇ ਬਹਿਣਾ ਪਿਆ ਤੇ ਫਿਰ ਬਹਿ ਕੇ ਤੇ ਫਿਰ ਚੱਲ ਗਏ ਆ। ਤੇ ਦੇਖੋ ਜੀ, ਟ੍ਰੇਨ ਵੀ ਚੱਲ ਗਈ ਆ ਤੇ ਕਿੰਨੀ ਵਧੀਆ ਲੱਗਦੀ ਨਾ, ਬੱਚੇ ਬਾਏ ਬਾਏ ਕਰਨ ਡੇ ਸੀ ਦੇਖ ਕੇ, ਤੇ ਚਾਅ ਹੁੰਦਾ ਰਹੀ ਬੱਚਿਆਂ ਨੂੰ ਵੀ, ਵੱਡਿਆਂ ਨੂੰ ਵੀ ਹੈ ਨਾ। ਤੇ ਦੇਖੋ ਸਟੇਸ਼ਨ ਆ ਬਿਲਕੁਲ ਨਾਲ ਹੀ, ਤੇ ਹਰੇ ਹਰੇ ਦਰਖਤ ਕਿੰਨੇ ਸੋਹਣੇ ਲੱਗਣ ਡਏ ਆ। ਤੇ ਮੀਂਹ ਪੈਣ ਤੋਂ ਬਾਅਦ ਸਾਰਾ ਕੁਛ ਕਲੀਨ ਕਲੀਨ, ਦਰਖਤ ਵੀ ਕਲੀਨ ਹੋ ਜਾਂਦੇ ਆ ਤੇ ਔਰ ਮੌਸਮ ਵੀ ਸਾਰਾ ਕੁਛ ਵਧੀਆ ਹੋ ਜਾਂਦਾ ਆ। ਤੇ ਬਾਰਿਸ਼ ਹੋਣ ਤੋਂ ਬਾਅਦ ਤਾਂ ਹੁਣ ਅਸੀਂ ਚੱਲਦੇ ਹਾਂ।
ਹਲੇ ਵੀ ਹੈਗਾ ਪਹਿਲਾਂ।
ਕਲੀ ਤਾਂ ਹੀ ਘੁੰਮਦੇ ਨਾਲ ਸ਼ਿਫਟ ਲਾਉਂਦੇ ਆ।
ਆ ਸਹੀ ਗੱਲ ਆ। ਤੇ ਲਓ ਜੀ, ਹੁਣ ਇਸ ਤਰ੍ਹਾਂ ਮਿਲਿਆ ਆਏ ਸੀ ਉੱਧਰ ਤੇ ਨਾਲ ਨਾਲ ਮੀਂਹ ਆ ਗਿਆ, ਤੇ ਮੀਂਹ ਵੀ ਕਹਿੰਦਾ ਅੱਜ ਹੀ ਆ, ਤੇ ਟ੍ਰੇਨ ਵੀ ਚੱਲ ਗਏ ਆ। ਆਹ ਦੇਖੋ ਸਵਾਰੀਆਂ ਖੜੀਆਂ ਸਟੇਸ਼ਨ ਤੇ।
ਕਿੰਨਾ ਕੂੜਾ ਲਾਈਏ।
ਆਪਾਂ ਕੋ ਪਿੰਡ ਨੂੰ ਜਾ ਹੋ ਜੂ ਟਾਈਮ ਨਾ, ਸਵਾ ਤਿੰਨ ਦਾ ਟਾਈਮ ਹੋ ਗਿਆ,
ਸਾਵਾ ਦਿਨ ਸ਼ਾਵਾ।
ਸਵਾ ਤਿੰਨ ਦਾ ਹਨਾ।
ਸਾਲਾ।
ਮੀਂਹ ਸਾਨੂੰ ਇੱਥੇ ਆ, ਪਿੰਡ ਤਾਂ ਕੋਈ ਬੱਦਲ ਬੱਦਲ ਹੈ ਨਹੀਂ ਸੀ ਐਸਾ, ਇੱਥੇ ਮੀਂਹ ਆ ਗਿਆ।
ਉਹ ਭਰਾਵਾ, ਨੈਟ ਤੇ ਵੀ ਆਏਗਾ ਪੰਤਾਲੀ ਦਾ ਚਾਂਸ ਹੈ ਕਹਿੰਦੇ।
ਸੱਚੀ? ਹਾਂ, ਦੱਸਿਆ ਡੈਡੀ ਤੇਰੇ ਨੇ, ਠੀਕ ਹੈ, ਠੀਕ ਹੈ। ਹਾਂਜੀ, ਦੇਖੋ ਸਾਡੀ ਬੱਚਾ ਪਾਰਟੀ ਜੀ
ਮੈਂ ਕਿਹਾ ਰਿਕਾਰਡਿੰਗ ਲਾ ਰਹੇ ਹੋ। ਸਾਰੇ ਬਿਸਕੁਟ ਚਾਹ ਨਾ।
ਨੱਚੀ ਆ। ਦੇਖੋ, ਨਾਲੇ ਚਾਹ ਪੀ ਹੋਈ, ਨਾਲੇ ਬਿਸਕੁਟ, ਤੇ ਵਧੀਆ ਲੱਗਦਾ ਨਾ ਫਿਰ, ਇਕੱਲੀ ਚਾਹ ਨਹੀਂ ਚੰਗੀ ਲੱਗਦੀ ਹੈਗੀ। ਉਹ ਸਾਡਾ ਕਰਮਜੀਤ ਹੈਲੋ ਹਾਈ ਕਰਦਾ ਤੁਹਾਨੂੰ ਸਾਰਿਆਂ ਨੂੰ।
ਉਹਨਾਂ ਕਿਤੇ ਉਹਨਾਂ ਦੇ।
ਆ ਸਾਡੀਆਂ ਭਾਣਜੀਆਂ
ਮੈਂ ਪੰਜ ਆ।
ਤੇ ਉਹ ਦੇਖੋ
ਮੈਂ ਭਾਂਜੀ ਆ।
ਭਾਣਜਾ। ਦੇਖੋ ਇਹ ਦਮਾਲਾ ਸੋਹਣਾ ਲੱਗਦਾ ਇੱਧਰ ਸਾਹਮਣੇ ਆ ਨਾਲੇ ਵਧੀਆ ਲੱਗਦਾ ਨਾ ਸਿੱਖੀ ਸਰੂਪ। ਤੇ
ਸਾਡਾ ਕੰਮ ਰਿਹਾ ਚਾਰ ਸੌ ਘੰਟੇ ਦਾ। ਸਿੱਧ ਤੇ ਗਿਆ ਕੰਮ ਸਾਡਾ।
ਆਪ ਹੀ ਹੋ ਜਾਣਾ ਪੂਰਾ ਹੌਲੀ ਹੌਲੀ। ਹਾਂਜੀ, ਅਸੀਂ ਰੋਟੀ ਵੀ ਹੁਣ ਦੁਪਹਿਰਾ ਵੀ ਖਾ ਲਿਆ ਤੇ ਹੁਣ ਚਾਹ ਵੀ ਪੀ ਲਈ, ਤੇ ਹੁਣ ਅਸੀਂ ਚੱਲਦੇ ਹਾਂ। ਤੇ ਬਾਹਰ ਮੇਰੇ ਖਿਆਲ ਮੀਂਹ ਪੈਣ ਡਿਆ ਤੇ ਜ਼ਿਆਦਾ ਹੀ ਆ, ਤੇ ਅਚਾਨਕ ਹੀ ਮੀਂਹ ਆ ਗਿਆ, ਮੀਂਹ ਹਨੇਰੀ।
ਟੋਪੀ ਜੜਾ ਨਹੀਂ ਆ।
ਨਹੀਂ, ਕਟਿੰਗ ਕਰ ਦਾਂਗੇ ਆਪਾਂ ਵਿੱਚੋਂ, ਵੀਡੀਓ ਵਿੱਚ ਨਹੀਂ ਰੱਖਦੇ ਉਹ ਪਰ ਕਟਿੰਗ ਇਦਾਂ ਨਹੀਂ ਆਉਂਦਾ ਹੈਗਾ।
ਬੈਕ ਕੈਮਰਾ ਕਟਿੰਗ ਕਰ। ਉਹ ਕਟਿੰਗ ਆਂਦੀ ਹੁੰਦੀ ਆ।
ਮੈਂ ਇਹਨਾਂ ਦੀ ਬਣਾ ਰਹੀ ਉਹ ਬਣਾਈ।
ਉਹ ਕੁੱਤੀ ਕੁੱਤੀ ਖੇਡ ਡੱਟੀ ਬਾਹਰ ਨੂੰ।
ਉਹਦੀ ਵੀ ਬਣਾ, ਮੁੰਡਾ ਦੇਖੋ ਕਿੰਨਾ ਸੋਹਣਾ।
ਚੱਲ ਫੇਰ ਪਰੇ ਹੋ ਫੇਰ, ਜੇ ਨਹੀਂ ਹੋਣਾ ਪਰੇ ਹੋ ਜਾ।
ਮੈਂ ਪਰੇ ਹੋ, ਮੁੰਡੇ ਦੀ ਬਣਾਓ। ਉਹ ਦੇਖੋ, ਦੇਖ ਦੇਖੋ ਗਾਇਸ, ਮੁੰਡਾ ਏ।
ਇਹ ਮੁੰਡਾ ਗੁਰਸਿੱਖ ਹੈ ਜੀ, ਗੁਰਬਾਣੀ ਪੜ੍ਹਦਾ, ਬਹੁਤ ਵਧੀਆ ਆ।
ਪਾਠ ਬਹੁਤ ਸੋਹਣਾ ਕਰਦਾ।
ਆ ਮੁੰਡੇ ਦੀ ਮੰਮੀ ਆ, ਹੱਸਿਆ ਨਾ ਉਹ ਵਿੱਚੋਂ।
ਈਸ਼ਵਰ, ਈਸ਼ਵਰ, ਹੱਸਣਾ ਨਹੀਂ ਬੇਟਾ, ਨੋ ਹੱਸਣ ਦੀ ਕਿਹੜੀ ਗੱਲ ਹੈ?
ਨਹੀਂ, ਵਧੀਆ ਨਾਈਸ ਆ ਮੁੰਡਾ।
ਬਾਣੀ ਦੇ ਸਿਲਸਿਲੇ 'ਚ ਨਹੀਂ ਹੱਸੀਦਾ।
ਹਾਂ, ਬ- ਹੱਸਣਾ ਨਹੀਂ ਪੁੱਤ, ਹਾਸੇ ਦੇ ਕੰਮ 'ਚ ਹੱਸਿਆ ਕਰੋ।
ਰਜਨ ਮੈਂ ਕਰਦਾ ਰਹਿੰਦਾ।
ਚਲੋ ਠੀਕ। ਹਾਂਜੀ, ਇੱਥੇ ਸਾਨੂੰ ਸਾਢੇ ਚਾਰ ਦਾ ਹੋ ਗਿਆ ਟਾਈਮ। ਆਪਣੀਆਂ ਦਰਾਣੇ ਜਠਾਣੀਆਂ ਨੂੰ ਔਰ ਨਨਾਣ ਨੂੰ ਮਿਲ ਕੇ ਤਾਂ ਅਸੀਂ ਹੁਣ ਚੱਲ ਪਏ ਹਾਂ। ਦੇਖੋ ਜੀ, ਕਠਾਰ ਜਾਣੀ ਅੱਡਾ ਆ ਤੇ ਹੁਸ਼ਿਆਰਪੁਰ ਰੋਡ ਹੈ ਇਹ, ਤੇ ਵੱਡੇ ਹਾਈਵੇ ਰੋਡ ਆ, ਵੱਡੇ ਰੋਡ ਖੁੱਲ੍ਹੇ ਤੇ ਵਧੀਆ ਆ। ਦੇਖੋ ਜੀ, ਇਹਨੂੰ ਜਿਹੜਾ ਮਤਲਬ ਵੀਡੀਓ 'ਚ ਆਉਂਦਾ ਭੈਣ ਭਰਾ ਨੂੰ ਲੈ ਆਈਦਾ, ਤੇ ਜਿਹੜਾ ਨਹੀਂ ਆਉਂਦਾ ਹੈਗਾ ਤੇ ਆਪਾਂ ਉਹਨਾਂ ਨੂੰ ਜ਼ਬਰਦਸਤੀ ਨਹੀਂ ਕਰੀਦੀ। ਚਲੋ ਠੀਕ ਆ, ਹਰੇਕ ਦੀ ਆਪੋ ਆਪਣੀ ਲਾਈਫ ਹੁੰਦੀ ਨਾ, ਤੇ ਕੋਈ ਆ ਵੀ ਸਕਦਾ, ਕੋਈ ਨਹੀਂ ਵੀ ਆ ਸਕਦਾ। ਚਲੋ ਜਿਹੜੇ ਭੈਣ ਭਰਾ ਖੁਸ਼ੀ ਨਾਲ ਸਾਡੇ ਬਲੌਗ 'ਚ ਆਏ ਆਪਾਂ ਲੈਣ ਦੇ, ਤੇ ਜਿਹੜੇ ਨਹੀਂ ਆਏ ਚਲੋ ਖੈਰ ਮਰਜ਼ੀ ਉਹਨਾਂ ਦੀ। ਤੇ ਦੇਖੋ ਜੀ, ਹੁਣ ਆਪਾਂ ਹਾਈਵੇ 'ਤੇ ਆ ਗਏ ਹਾਂ, ਤੇ ਇਹ ਹੈਗਾ ਹੁਸ਼ਿਆਰਪੁਰ ਸਾਈਡ। ਇੱਧਰ ਤਕਰੀਬਨ ਕਣਕਾਂ ਵਾਢੀਆਂ ਸਾਰੀਆਂ ਹੋ ਗਈਆਂ, ਪੈ ਗਈਆਂ, ਕੋਈ ਖੇਤ ਭਾਵੇਂ ਰਹਿ ਗਿਆ ਹੋਵੇ। ਤੇ ਦੇਖੋ ਜੀ, ਹੁਣ ਜੱਟੀ ਡਰਾਈਵਰਨੀ ਬਣ ਗਈ ਆ ਤੇ ਖਿੱਚੀ ਜਾਂਦੀ ਐਕਟਿਵਾ ਨੂੰ, ਤੇ ਆਪਾਂ ਹੁਣ ਹਾਈਵੇ 'ਤੇ ਚੜ੍ਹ ਗਏ ਹਾਂ। ਤੇ ਦੇਖੋ ਇੱਧਰ ਮੀਂਹ ਕਾਫੀ ਪੈ ਗਿਆ ਉੱਧਰ, ਤੇ ਕਠਾਰ ਕਾਫੀ ਮੀਂਹ ਪੈ ਗਿਆ, ਤੇ ਆਪਣੇ ਇੱਧਰ ਬੋਪਾਰਾਏ ਨਾ ਭਲਾਥੇ ਏਰੀਏ ਵਿੱਚ ਬਹੁਤ ਘੱਟ ਸੁੱਕਾ ਸੀ ਜਦੋਂ ਅਸੀਂ ਘਰ ਆਏ ਹਾਂ, ਤੇ ਇੱਧਰ ਬਹੁਤ ਜ਼ਿਆਦਾ ਮੀਂਹ ਸੀਗਾ ਤੇ ਸਾਨੂੰ ਉੱਥੇ ਰੁਕਣਾ ਪੈ ਗਿਆ। ਤੇ ਇੱਧਰਲੀ ਇਹ ਮੈਨੂੰ ਖਾਸੀਅਤ ਬੜੀ ਵਧੀਆ ਲੱਗੀ ਆ ਵੀ ਪਾਪੂਲਰ ਬੜੇ ਇੱਧਰ, ਪਾਪੂਲਰ ਦਰੱਖਤ ਤੇ ਵੀ ਬਹੁਤ ਵਧੀਆ ਆ, ਤੇ ਖੇਤ ਖੇਤਾਂ ਦੇ ਖੇਤ ਹੀ ਲਾਏ ਆ, ਤੇ ਫਸਲ ਵੀ ਵੈਸੇ ਬੀਜਦੇ ਆ ਤੇ ਵਧੀਆ ਲੱਗਦੇ ਆ। ਦੇਖੋ ਜੀ, ਦਰੱਖਤ ਜਿਹੜੇ ਆਪਾਂ ਨੂੰ ਲਾਉਣੇ ਚਾਹੀਦੇ ਆ, ਆਪਾਂ ਪਰ ਕਰੇਜ਼ ਕਰਦੇ ਹਾਂ ਦਰੱਖਤ ਨਾ ਲਾਉਣ, ਫਸਲ ਬੀਜਦੇ ਆ, ਪਰ ਇੱਧਰਲੇ ਏਰੀਏ 'ਚ ਇਹ ਇੱਕ ਨੰਬਰ 'ਤੇ ਆ ਦਰੱਖਤਾਂ ਵਿੱਚ ਹੁਸ਼ਿਆਰਪੁਰ ਏਰੀਆ ਨਾ, ਤੇ ਵਧੀਆ ਲੱਗਦਾ ਆ ਦਰੱਖਤਾਂ ਨੂੰ ਮਤਲਬ ਲਾਉਣਾ ਹੈ ਨਾ, ਪਾਲਣਾ ਉਹਨਾਂ ਨੂੰ। ਤੇ ਮੈਂ ਇੱਧਰਲੇ ਸਾਈਡ ਦੇਖੀ ਮਸ਼ੀਨ ਜਿਹੜੀ ਅੱਜ ਤੋਂ ਪਹਿਲਾਂ ਦਸ, ਪੰਦਰਾਂ, ਵੀਹ ਸਾਲ ਹੁੰਦੀ ਸੀ। ਪਹਿਲਾਂ ਇੱਕ ਪਾਸੇ ਤੂੜੀ ਆਉਂਦੀ ਸੀ, ਇੱਕ ਪਾਸੇ ਦਾਣੇ ਆਉਂਦੇ ਹੁੰਦੇ ਸੀਗੇ, ਤੇ ਪੁਰਾਣੀਆਂ ਮਸ਼ੀਨਾਂ ਜਿਹੜੀਆਂ ਹੁੰਦੀਆਂ ਸੀ ਉਦੋਂ ਕੰਪੈਨਾਂ ਨਹੀਂ ਸੀ ਹੁੰਦੀਆਂ, ਤੇ ਉਹ ਵੀ ਮੈਂ ਚੀਜ਼ਾਂ ਦੇਖੀਆਂ ਇੱਧਰ ਤੇ ਵਧੀਆ ਲੱਗੀਆਂ, ਉਹ ਦੇਖਣ ਨੂੰ ਨਹੀਂ ਮਿਲਦੀਆਂ ਹੁਣ, ਤੇ ਉਹ ਕੰਪੈਨਾਂ ਨੇ ਖਤਮ ਕਰਤੀਆਂ ਮਸ਼ੀਨ ਸਾਰੇ ਪਾਸੇ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਆ ਭਾਈ, ਮਿਹਨਤ ਆ ਭਰਾਵਾ ਇਹ ਤਾਂ ਨਾ ਮਿਹਨਤ ਆ।
ਮੈਂ ਮੰਡੀ ਵਾਲਿਆ ਕਹਿੰਦਾ ਵਧੀਆ। ਹਾਂਜੀ ਹਾਂਜੀ। ਇਹ ਲੈ ਲਓ, ਅੱਧਾ ਕਿਲੋ ਲੈ ਲਓ, ਬਹੁਤ ਹੈਗੀ ਆ ਨਾ, ਫਿਰ ਘਰ ਦੀ ਆਪਣੀ ਹੈਗੀ ਆ।
ਲੈ ਲਓ,
ਇੱਕ ਮਿੰਟ ਦੀ ਬਣਾਵਾਂ?
ਅੱਧੀ ਬਣਾਈ ਬਣਾਈ ਚੱਲ ਭਾਈ, ਤੂੰ ਏਦਾਂ ਨੀ ਸੋਚੀਦਾ ਹੁੰਦਾ।
ਦੋ ਮਿੰਟ ਹੀ ਬਣਾ ਦੇ।
ਇਹ ਕਿੱਥੇ ਪਿਆ ਆ?
ਕਿੱਦਾਂ
ਇਹ ਸਾਰੇ ਕਿਹੜੇ ਚੈਨਲ ਨਿਕਲ ਆਏ? ਇਹ ਕਿੱਥੋਂ ਕਿਹਨੇ ਪਾਏ ਆ?
ਤੇ ਰਹਿ ਗਿਆ ਹੋਣਾ ਜੇਬ 'ਚ।
ਇਹ ਦੱਸ ਨਾ ਵੀ ਇਹ ਸਾਹਮਣੇ ਦੱਸੋ ਨਾ ਕੌਣ ਆ।
ਬੋਲ ਕੇ ਦੱਸ ਦਿਓ।
ਹਾਂਜੀ, ਇਹ ਆ ਭਾਜੀ ਬਿਕਰਮ ਸਿੰਘ, ਇਹਨਾਂ ਦਾ ਬਲੌਗ ਚੱਲਦਾ ਪਿਆ ਆ ਆਪਣੇ ਬਲੌਗ ਤੇ, YouTube ਤੇ, ਤੁਸੀਂ ਪਛਾਣ ਹੀ ਲਿਆ ਹੋਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਕੀ ਹਾਲ ਚਾਲ ਸਾਰਿਆਂ ਦਾ? ਸਾਰੇ ਜਣੇ ਠੀਕ ਹੀ ਹੋਵੋਗੇ।
ਦੱਸੋ ਮਾੜਾ ਭਾਜੀ ਆਪਣੇ ਬਾਰੇ।
ਬਸ ਭਾਜੀ ਠੀਕ ਠਾਕ, ਤੁਸੀਂ ਦੱਸੋ ਭਾਜੀ? ਭਾਈ ਹੁਣੀ ਆਏ ਸੀ ਆਪਣੇ ਕੋਲ ਤੇ ਦੀਦੀ ਹੁਣੀ ਬਲੌਗ ਦੇਖਦੇ ਆ ਤੇ ਭਾਈ ਉਹਨਾਂ ਨੂੰ ਨਹੀਂ ਪਤਾ ਸੀ।
ਬਸ ਵਧੀਆ। ਇਹਨਾਂ ਦੇ ਜਿਹੜਾ ਆਪਾਂ ਸਹਿਜ ਚੱਲਦਾ ਹੁੰਦਾ ਬਲੌਗ, ਛੋਟੀ ਗੁੱਡੀ ਨਾ, ਬਹੁਤ ਨਾਈਸ ਗੱਲਾਂ ਕਰਦੇ, ਉਹ ਇਹਨਾਂ ਦੀ ਭਾਂਜੀ ਆ, ਇਹ ਉਹਨਾਂ ਦੇ ਮਾਮਾ ਜੀ ਆ।
ਹਾਂਜੀ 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 ਭਾਜੀ। ਹਾਂਜੀ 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 ਹਾਂਜੀ
ਉਹ ਬਹੁਤ ਸੋਹਣੀਆਂ ਵੀਡੀਓ ਬਣਾਉਂਦੀ ਆ ਕੁੜੀ, ਤੇ ਉਹ ਕਾਫੀ ਅਸੀਂ ਵੀ ਵੇਖਦੇ ਹੁੰਦੇ ਆ।
ਗੱਲਾਂ ਬਹੁਤ ਕਰਦੀ ਆ।
ਹਾਂਜੀ ਹਾਂਜੀ।
ਤੇ ਇਹਨਾਂ ਦਾ ਤੁਹਾਡੇ ਪਿਓ ਦਾ ਕੀ ਨਾਂ ਆ?
ਵਿਕਰਮ ਬਲੌਗਸ।
ਵਿਕਰਮ ਬਲੌਗ। ਭਾਜੀ ਹੁਣੀ ਇਹ ਆਪਣੇ ਇਲਾਕੇ ਸਾਡੇ ਦੇ, ਸਾਨੂੰ ਚਲੋ ਪਤਾ ਸੀਗਾ ਸਾਡੇ ਇਲਾਕੇ, ਪਰ ਅੱਜ ਕੁਦਰਤੀ ਮੁਲਾਕਾਤ ਹੋ ਗਈ ਆ, ਨਹੀਂ ਤੱਕ
ਸਾਡੇ ਏਰੀਏ ਦਾ ਹੀ ਆ। ਸਾਡੇ
ਹਾਂਜੀ ਹਾਂਜੀ।
ਕੇ ਨਹੀਂ ਹੋਈ ਹੈਗੀ।
ਸਵੇਰੇ ਅਸੀਂ ਐ ਨਹੀਂ ਗਏ ਨਾ, ਮੈਂ ਦੇਖੇ ਇਹਨਾਂ
ਅਚਾਨਕ ਹੀ ਆ ਗਏ।
ਅੱਛਾ, ਸਿਰਫ
ਨੂੰ, ਆਹ ਸਬਜ਼ੀ
ਹਾਂਜੀ ਹਾਂਜੀ
ਵੇਖ ਕੇ ਗਏ ਨੱਕ ਕੇ ਅਸੀਂ, ਤੇ ਬਹੁਤ ਵਧੀਆ ਭਾਜੀਆਂ ਦਾ ਸੁਭਾਅ ਆ, ਵਧੀਆ ਆ, ਜੋ ਆਪਣਾ ਕਿੱਤਾ ਵੀ ਕਰਦੇ ਆ
ਦੇਖ ਕੇ ਮੈਂ ਕਿਹਾ ਸਬਜ਼ੀ ਲੈ
ਹਾਂਜੀ
ਤੇ ਬਲੌਗ ਦਾ ਕੰਮ ਵੀ ਕਰਦੇ ਆ। ਇਹਨਾਂ ਵਿਕਰਮ ਬਲੌਗ ਇਹਨਾਂ ਦਾ। ਤੇ ਸਹਿਜ ਜਿਹੜੀ ਛੋਟੀ ਗੁੱਡੀ ਆਪਾਂ ਦੇਖਦੇ ਹੁੰਦੇ ਨਾ, ਕਾਫੀ ਬਹੁਤ ਮਿੱਠੀਆਂ ਗੱਲਾਂ ਕਰਦੀ ਆ, ਇਹਨਾਂ ਦੀ ਭਾਂਜੀ ਆ, ਉਹ ਸਹਿਜ ਬਲੌਗ ਆ।
ਵਧੀਆ ਨਾ, ਇਹ ਬਹੁਤ ਕਿਊਟ ਜਿਹੀ ਲੱਗਦੀ ਆ।
ਤੇ ਚਲੋ ਅੱਜ ਇਹਨਾਂ ਭਾਜੀ ਨਾਲ ਮੇਲ ਹੋਇਆ, ਬਹੁਤ ਵਧੀਆ ਗੱਲ ਆ, ਚਲੋ ਮਿਲੇ ਆ।
ਹਾਂਜੀ ਹਾਂਜੀ। ਹੋਰ ਸੁਣਾਓ ਭਾਜੀ, ਠੀਕ ਠਾਕ?
ਬਸ ਵਧੀਆ ਵਧੀਆ, ਤੁਸੀਂ ਦੱਸੋ ਆਪਣਾ ਕਿੱਦਾਂ?
ਮੈਂ ਅਚਾਨਕ ਹੀ ਮੈਂ ਕਿਹਾ ਭਾਈ ਹੁਣੀ, ਮੈਂ ਕਿਹਾ ਸਬਜ਼ੀ ਲੈਣ ਆਏ ਆ। ਮੈਨੂੰ ਲੱਗਾ ਚਲੋ ਸਬਜ਼ੀ ਵੀ ਲੈਣੀ ਆਏ ਆ, ਸਬਜ਼ੀ ਵੀ ਭਾਈ ਦੀ ਸਬਜ਼ੀ ਲੈਣ ਵੀ ਆਏ ਆ ਤੇ ਸੌ ਭਾਈ ਉਹਨਾਂ ਨੇ ਕਿਤੇ ਸਵੇਰੇ ਵੇਖਿਆ ਹੋਣਾ।
ਹਾਂਜੀ, ਉਹ ਅਸੀਂ ਗਏ ਨਾ ਕਠਾਰ ਨੂੰ।
ਤੇ ਦੀਦੀ ਹੁਣੀ ਅ, ਦੀਦੀ ਉਹਨਾਂ ਨੂੰ ਤਾਂ ਪਤਾ ਸੀ, ਭਾਈ ਉਹਨਾਂ ਨੂੰ, ਦੀਦੀ ਉਹਨਾਂ ਦਾ ਪਤਾ ਸੀ।
ਮੈਂ ਨਾ ਸਾਰੇ ਵਲੌਗ ਦੇਖਦੀ ਹੁੰਦੀ।
ਮੈਂ ਨਾ ਇਹਦੀ ਭਾਂਜੀ ਦਾ ਬਲੌਗ ਦੇਖਦਾ ਹੁੰਦਾ, ਚਲੋ ਇਹਨਾਂ ਬਾਰੇ ਮੈਨੂੰ ਨਹੀਂ ਪਤਾ ਸੀ, ਚਲੋ ਦਰਸ਼ਨ ਹੋ ਗਏ ਇਹਨਾਂ ਦੇ, ਵਧੀਆ ਹੋਇਆ।
ਹਾਂਜੀ ਹਾਂਜੀ
ਤੇ ਚਲੋ ਬਹੁਤ ਸੋਹਣੀ ਸਾਡੀ ਚਲੋ ਇਹਨਾਂ ਦਾ ਵੈਸੇ ਹੋਈ ਆ, ਗੱਲਬਾਤ ਕੀਤੀ ਆ, ਸੁਭਾਅ ਚੰਗਾ ਆ।
ਵਧੀਆ। ਅੱਜ ਜਿੱਦਾਂ ਹੁਣ ਵੱਡੇ ਬਲੌਗਰ ਆ, ਇਹਨਾਂ ਨੇ ਆਕੜ ਨਹੀਂ ਕੀਤੀ ਵੀਡੀਓ ਚ ਆਉਣ ਨੂੰ, ਤੇ ਕਈ ਤਾਂ ਵੀਡੀਓ ਚ ਆਉਣ ਨੂੰ ਆਕੜ ਕਰਦੇ ਆ ਵੀ ਅਸੀਂ ਨਹੀਂ ਇਹਨਾਂ ਦੀ ਵੀਡੀਓ ਚ ਆਉਣਾ ਨਾ।
ਪਰ ਸਾਡੇ ਪਰ ਇਹ ਹੈਗੇ ਸਾਡੇ ਏਰੀਏ ਦੇ ਆ,
ਹਾਂਜੀ ਹਾਂਜੀ।
ਸਾਡੇ ਗੁਆਂਢੀ ਆ ਇਹ।
ਸਾਡੇ ਬਿਲਕੁਲ ਪੰਜ ਚਾਰ ਕਿਲੋਮੀਟਰ ਦਾ ਫਰਕ ਆ ਉਹ ਪਿੰਡਾਂ ਦਾ, ਮੈਨੂੰ ਪਤਾ ਨਹੀਂ ਸੀਗਾ।
ਤੇ ਇਹਨਾਂ ਨੇ ਮੈਨੂੰ ਇਹ ਗੱਲ ਬਹੁਤ ਵਧੀਆ ਲੱਗੀ ਵੀ ਇਹਨਾਂ ਨੇ ਨਾ ਨਹੀਂ ਕੀਤੀ ਵੀਡੀਓ ਚ ਆਉਣ ਨੂੰ। ਤੇ ਇਦਾਂ ਇਦਾਂ ਦੇ ਹੋਣੇ ਚਾਹੀਦੇ ਸਾਰੇ ਬਲੌਗਰ, ਇੱਕ ਦੂਜੇ ਦੀ ਸਪੋਰਟ ਕਰਨੀ ਚਾਹੀਦੀ ਹੈ।
ਨਹੀਂ ਨਹੀਂ ਭਾਜੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ। ਡਾਊਨ ਟੂ ਅਰਥ ਅਰਥ ਹੋਣਾ ਚਾਹੀਦਾ ਬੰਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਕਿਵੇਂ ਠੀਕ ਹੋ?
ਹੈਲੋ, ਹਾਂਜੀ, ਵਧੀਆ ਵਧੀਆ ਜੀ। ਅਸੀਂ ਵਲੌਗ 'ਚ ਦੇਖੀ ਤਾਂ ਬਿਕਰਮਪ੍ਰੀਤ ਦੀਦੀ ਹੁਣਾਂ ਨੂੰ, ਤੇ ਹੁਣ ਅਸੀਂ ਫੇਸ ਟੂ ਫੇਸ ਦੇਖਣ ਆਏ ਆ, ਮਿਲਣ ਆਏ ਇਹਨਾਂ ਨੂੰ।
ਹਾਂਜੀ, thank you so much ਜੀ।
ਜਦੋਂ ਅਸੀਂ ਸਵੇਰੇ ਗਏ ਸੀ ਨਾ ਕਠਾਰ ਨੂੰ, ਤੋ ਉਸ ਟਾਈਮ ਮੈਂ ਦੇਖ ਲਿਆ ਸੀਗਾ ਭਾਜੀ ਹੁਣੀ ਮਤਲਬ ਸਟਾਰਟ ਕਰਨ ਡੇ ਸੀ ਆਪਣੇ, ਤੇ ਮੈਂ ਪਛਾਣ ਲਿਆ, ਮੈਂ ਕਿਹਾ ਉਹੀ ਆ ਵੀ ਆਉਂਦੇ ਹੋਏ ਆਵਾਂਗੇ, ਜ਼ਰੂਰ ਮਿਲ ਕੇ ਜਾਵਾਂਗੇ।
ਹਾਂਜੀ। ਅਹ, ਕੋਈ ਗੱਲ ਨਹੀਂ ਜੀ।
ਦੇਖੋ ਜੀ, ਮੈਂ ਤੁਹਾਡੀ ਗੱਲ ਬਹੁਤ ਵਧੀਆ ਲੱਗੀ, ਜਿੱਦਾਂ ਵੱਡੇ ਬਲੌਗਰ ਤਾਂ ਬਹੁਤ ਆਕੜ ਕਰਦੇ ਨਾ ਵੀਡੀਓ 'ਚ ਆਉਣ ਨੂੰ, ਤੇ ਵਧੀਆ ਗੱਲ, ਆਪਾਂ ਦੂਜੇ ਦੀ ਸਪੋਰਟ ਕਰ ਕਰਾਂਗੇ ਤਾਂ ਫਿਰ ਹੀ ਹੈ ਨਾ, ਤੇ ਵਧੀਆ ਲੱਗਦਾ ਆ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਤਾਂ ਉਹ ਭੈਣ ਜੀ ਹੁਣੀ ਵੀ ਉਹ ਵੀ ਵਲੌਗ ਕਰਕੇ ਦੇਖ ਕੇ ਆਏ ਆ।
ਹਾਂਜੀ।
ਮੈਂ ਤਾਂ ਕਾਫੀ ਟਾਈਮ ਦੀ ਇਹਨਾਂ ਨੂੰ ਦੇਖਦੀ ਪਈ ਆ ਬਲੌਗ 'ਚ, ਜਾਣੀ ਕਿ ਆਈ ਪਹਿਲੀ ਵਾਰੀ ਆ ਮੈਂ।
ਅੱਛਾ ਜੀ, ਪਹਿਲੀ ਵਾਰੀ ਆਏ ਆ।
ਮੇਰਾ ਕਾਫੀ ਪੁਰਾਣਾ ਮੈਨੂੰ ਭੋਪਾਲ ਇਹਨਾਂ ਦੀ ਇੰਟਰੈਕਸ਼ਨ ਹੋਈ ਹੈ ਵੀਰੇ ਉਹਨਾਂ ਦੀ, ਕਿ ਆਈ ਨਹੀਂ ਕਦੀ ਹੈਗੀ ਮੈਂ।
ਹਾਂਜੀ ਹਾਂਜੀ, ਸਹੀ ਗੱਲ ਆ, ਸਹੀ
ਹਾਂਜੀ, ਮੈਂ ਤਾਂ ਮੇਰੇ ਬਹੁਤ ਮੰਨਣਾ ਸੀ ਵੀ ਕੱਲ ਨੂੰ ਇਹਨਾਂ ਨੂੰ
ਬੱਗਾ ਕਿਹੜਾ ਚੈਨਲ
ਸਹੀ ਗੱਲ ਹੈ।
ਮਿਲਣਾ।
ਬੱਗਾ ਹੈ?
ਜਦੋਂ ਆਪਾਂ ਦੇਖਦੇ ਵਲੌਗ, ਆਪਣਾ ਦੇ- ਮਨ ਕਰਦਾ ਵੀ ਮਿਲੀਏ ਅਸੀਂ, ਹਨਾ, ਹੋ ਜਾਂਦਾ ਹੈ ਵੀ ਬ- ਵੀ ਆਪਾਂ ਮਿਲ ਕੇ ਦੇਖੀਏ ਵੀ।
ਇਹ ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ
ਮਿਲ ਕੇ ਦੇਖੀ ਆ।
ਹੂੰ
ਪਹਿਲੀ ਵਾਰ ਤਾਂ ਆਈ ਆ, ਥੋੜੀ ਮਨ ਘਬਰਾ ਰਹੀ।
ਹਾਂ, ਇੱਧਰ
ਸਹੀ ਗੱਲ ਹੁੰਦਾ ਹੀ ਹੈ ਨਾ।
ਰੋਡ ਉੱਤੇ ਘਰ ਕਹਿੰਦਾ ਮੋਟਾ ਜਿਹਾ ਸਕੂਟਰ ਹੈ ਜਿਹਦੇ ਕੋਲ, ਕਹਿੰਦਾ ਮੁੰਡਾ ਮਰ ਗਿਆ
ਮੈਂ ਵੀ ਪਹਿਲਾਂ ਸੋਚਦੀ ਸੀ, ਮੈਂ ਕਿਹਾ ਮੇਰੇ ਵਿੱਚ ਵੀਡੀਓ ਖਰੇ ਆਉਣਾ ਕਿ ਨਹੀਂ ਆਉਣਾ, ਉਹਨੇ ਵੀ ਵੱਡੇ ਬੰਦੇ ਆ।
ਨਾ ਨਾ, ਏਦਾਂ ਦੀ ਗੱਲ ਨਹੀਂ ਹੈਗੀ, ਆਪਾਂ ਵੀ ਤੁਹਾਡੇ ਵਰਗੇ ਹੀ ਆ ਜੀ।
ਆਹੋ, ਮੰਮੀ ਨੂੰ ਪਤਾ ਹੈ।
ਉਹ ਤੇ ਗੱਲ ਠੀਕ ਹੈ, ਪਰ ਅੱਜ ਕੱਲ ਜਿਹੜੇ ਵੱਡੇ ਬਲੌਗਰ ਆਕੜ ਵਾ ਕਰਦੇ ਆ,
ਨਹੀਂ ਨਹੀਂ ਨਹੀਂ, ਪਤਾ ਇਹਨਾਂ ਦਾ
ਏਦਾਂ ਦੀ ਗੱਲ ਨਹੀਂ ਹੈਗੀ ਕੋਈ ਵੀ।
ਰਿਪਲਾਈ ਵੀ ਘੱਟ ਹੀ ਕਰਦੇ।
ਥੋੜਾ ਜਿਹਾ ਇਹਨਾਂ ਨਹੀਂ ਨਹੀਂ ਇਹਨਾਂ ਥੋੜਾ ਜਿਹਾ ਰਹਿਣ ਸਹਿਣ ਅਲੱਗ ਆ, ਇਹ ਹੋਰ ਨੇਚਰ ਦੇ ਇਹ ਕਰ ਲੈਂਦੇ ਆ। ਕਈ ਜਿੱਦਾਂ ਲੱਖ ਲੱਖਾਂ ਵੀਹ ਤੇ ਪਹੁੰਚ ਜਾਂਦੇ ਆ ਨਾ, ਉਹ ਥੋੜੇ ਜਿਹੇ ਜ਼ਿਆਦਾ ਉੱਪਰ ਨੂੰ ਜ਼ਿਆਦਾ ਮਾਰਦੇ ਆ, ਇਹ ਜ਼ਿਆਦਾ ਉਹਨਾਂ ਦੀ ਆਕੜ ਵਾ।
ਹਾਂਜੀ ਹਾਂਜੀ ਹਾਂਜੀ, ਹੋ ਜਾਂਦੇ ਹੋ ਜਾਂਦੇ, ਸਹੀ ਗੱਲ ਹੋ ਜਾਂਦੇ ਆ। ਤੇ ਇਹ ਤੇ ਗੱਲ ਹੈ,
ਚਾਹੇ ਇਹ ਨੈਚੁਰਲੀ, ਮੈਂ ਖੁਦ ਸਾਹਮਣੇ ਹੈ ਨਾ, ਮੈਂ ਖੁਦ ਕਹਿੰਦੀ ਨੈਚੁਰਲ ਤੌਰ ਤੇ ਇਹ ਕਦੀ ਇਦਾਂ ਨਹੀਂ ਕਰਦੇ ਇਹ।
ਸਹੀ ਗੱਲ ਹੈ। ਇਦਾਂ ਇਹਨਾਂ ਚ ਆਕੜ ਹੈ ਨਹੀਂ, ਇਹ ਬਹੁਤ ਵਧੀਆ ਗੱਲ ਲੱਗਦੀ ਆ। ਕਈ ਤਾਂ ਆਕੜ ਚ ਜਿੱਦਾਂ ਬੋਲਦੇ ਨੇ, ਨਾ ਕਮੈਂਟ ਦਾ ਰਿਪਲਾਈ ਕਰਦੇ ਆ, ਤੇ ਇਦਾਂ ਹੋ
ਹਾਂਜੀ।
ਪੁੱਤ ਮੰਮਾ ਨੂੰ ਨੀ ਮੈਨੂੰ ਪਤਾ।
ਜਾਂਦੀ ਆ। ਤੇ ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ।
ਹਾਂਜੀ, ਇਹ ਬੇਟੇ ਤੁਹਾਡੇ?
ਹਾਂਜੀ, ਇਹ ਵੱਡਾ ਆ, ਉਹ ਛੋਟਾ ਆ।
ਅੱਛਾ, ਠੀਕ ਹੈ ਜੀ।
ਹਾਂਜੀ, ਤੇ ਬਾਕੀ
ਚਲੋ ਵਧੀਆ ਦੀਦੀ, ਉਹਨਾਂ ਨੂੰ ਦੱਬ ਕੇ ਸਪੋਰਟ ਕਰਿਆ ਕਰੋ ਸਾਰੇ ਜਣੇ।
ਹਾਂਜੀ ਜੀ, ਤੇ ਤੁਹਾਨੂੰ ਮਿਲ ਕੇ ਬਹੁਤ ਸੋਹਣਾ ਲੱਗਾ, ਵਧੀਆ ਲੱਗਾ।
ਹਾਂਜੀ। ਹਾਂਜੀ ਪੁੱਤ। ਹਾਂਜੀ।
ਆ ਛੋਟਾ ਜਿਹਾ ਮਨਵੀਰ ਕਿੱਦਾਂ ਪੁੱਤ?
ਨਾ, ਕਹਿੰਦੇ ਹੱਥ ਨਹੀਂ, ਕਹਿੰਦਾ ਮੈਨੂੰ ਲਾਓ ਕੋਈ।
ਇੱਧਰ ਮੇਰੇ ਫੋਨ 'ਚ ਬਣਾ ਲਓ,
ਹਾਏ, ਮੈਂ ਮੈਂ ਤੈਨੂੰ ਨਾਲ ਲੈ ਕੇ ਜਾਣਾ।
ਜਾਣਾ ਨਾਲ?
ਹਾਂਜੀ,
ਇੱਧਰ ਮੇਰੇ ਫੋਨ 'ਚ ਵੱਧ ਬਣਾ ਦਿਓ।
ਅੱਛਾ ਜੀ। ਆ ਸਾਡੇ ਪਿੰਡ ਚਲੀ ਬੋਪਰ ਜਾਣਾ ਹੈ?
ਨਹੀਂ ਜਾਣਾ।
ਬੋਲਦਾ ਨਹੀਂ।
ਬੋਬੋ
ਲੱਸੀ ਪੀਊਂਗਾ, ਦੁੱਧ ਪੀਊਂਗਾ ਦਾ ਤੇ ਮੋਟਾ ਹੋ ਜੂ ਸਾਡੇ ਵਾਂਗੂ ਨਾ। ਚਲੋ ਠੀਕ ਹੈ ਜੀ।
ਠੀਕ ਹੈ ਜੀ।
ਗਾਇਸ, ਸਬਜ਼ੀ ਲੈ ਲਈਏ।
ਸਬਜ਼ੀ ਲੈ ਕੇ ਚਲੇ।
ਦੇਖੋ ਜੀ, ਅਸੀਂ ਆਪਣੇ ਭੈਣਾਂ ਭਰਾਵਾਂ ਨਾਲ ਆਂਟੀ ਨੂੰ ਮਿਲ ਵੀ ਲਿਆ
ਹਾਂਜੀ।
ਅਸੀਂ ਇਹਦੀ ਸਬਜ਼ੀ ਵੀ ਲੈ ਕੇ ਜਾਣੀ ਹੈ, ਸਪੈਸ਼ਲ ਸਬਜ਼ੀ ਲਈ ਆਏ ਆ, ਸਬਜ਼ੀ ਵੀ ਲੈ ਕੇ ਜਾਣੀ ਅੱਜ।
ਤੇ ਨਾਲੇ ਨਾਲੇ ਸਬਜ਼ੀ ਵੀ ਲੈ ਗਏ ਆ, ਜਾ ਕੇ ਬਣਾਵਾਂ ਖਾਵਾਂਗੇ ਨਾ ਫਿਰ, ਤੇ ਨਾਲੇ ਖਾਵਾਂ ਬਣਾਵਾਂਗੇ ਜਾ ਕੇ ਸਬਜ਼ੀ।
ਮਿਲਦੇ ਵੀ ਆ ਤੇ ਸਬਜ਼ੀ ਵੀ ਲੈ ਕੇ ਜਾਂਦੇ ਆ।
ਤੇ ਹੁਣ ਚੱਲੇ ਆ ਘਰ ਨੂੰ। ਸਾਡੇ ਚੈਨਲ ਨੂੰ ਸਪੋਰਟ ਕਰਿਓ ਜੀ। ਤੁਸੀਂ ਵੀ ਮਾੜਾ ਜਿਹਾ ਕਹਿ ਦਿਓ,
ਬਾਅਦ ਤੋਂ ਬਾਅਦ ਤੋਂ ਬਾਅਦ।
ਜ਼ਰੂਰ ਇਹਨਾਂ ਦੇ ਚੈਨਲ ਨੂੰ ਸਪੋਰਟ ਕਰੋ ਜੀ, ਵੱਧ ਤੋਂ ਵੱਧ ਫੋਲੋ ਕਰੋ।
ਮੈਨੂੰ ਵੀ ਫੋਲੋ ਕਰੋ Jasvir
Thank you so much.
video ਨੂੰ ਫੁੱਲ ਵਾਚ ਕਰਿਆ ਕਰੋ ਜੀ।
ਇਹਨਾਂ ਨੂੰ ਵੀ ਕਰੋ ਜੀ।
ਜਿਨ੍ਹਾਂ ਦੇ ਫੋਲੋ ਹੈ ਨਹੀਂ ਆ, ਮੈਨੂੰ ਬਹੁਤ ਸ਼ੌਕ ਆ।
ਉਹ ਕਹਿੰਦੇ ਭੈਣ ਜੀ,
ਪਲੀਜ਼ ਮੇਰੀ ਰਿਕਵੈਸਟ ਆ ਤੁਹਾਡੇ ਅੱਗੇ,
ਸਹੀ ਗੱਲ ਹੈ,
ਇਹਨਾਂ ਦੇ ਇਹਨਾਂ ਦੇ ਖਾਤਰ ਹੀ ਆ, ਇਹਨਾਂ ਦੇ ਨਾਲ ਹੀ ਸਪੋਰਟ ਆ ਮੇਰੀ
ਕੋਈ ਨੀ, ਕੋਈ ਨੀ ਕਰਦੇ।
ਹਾਂਜੀ।
ਸਹੀ ਗੱਲ, ਸਹੀ ਗੱਲ, ਬਿਲਕੁਲ ਬਿਲਕੁਲ।
ਹੈਗੀ। ਹੁਣ ਮੈਂ ਚੱਲੀ, ਕੁਝ ਜ਼ਿਆਦਾ ਹੀ
ਬੈਠੋ, ਚਾਹ ਪੀ ਲਓ।
ਉਹ ਤੁਹਾਡਾ ਬਹੁਤ ਅੱਛੇ।
ਬੋਲਦੀ ਆ
ਨਹੀਂ, ਚਾਹ ਨਹੀਂ, ਉਸ ਫਿਰ ਚੇਤਾ ਆ ਗਿਆ ਥੋੜਾ ਜਿਹਾ।
ਤਾਂ ਮੈਂ ਕਹਿੰਦੀ ਕੁਝ ਜ਼ਿਆਦਾ ਹੀ ਬੋਲਦੀ ਆ ਬਲੀ।
ਠੀਕ ਹੈ, ਕੋਈ ਗੱਲ ਨੀ, ਉਹ ਕਰੂਗੇ ਜ਼ਰੂਰ ਸਪੋਰਟ।
ਹਾਂਜੀ, ਸਪੋਰਟ ਸਰ ਕਰਿਓ ਤੇ ਫੁੱਲ ਵਾਚ ਕਰਿਓ। ਤਾਂ ਥੋੜਾ ਜਿਹਾ ਰਹਿੰਦਾ ਮੇਰਾ ਵਾਚ ਟਾਈਮ, ਜਿਹੜਾ ਵਾਚ ਟਾਈਮ ਮੇਰਾ ਪੂਰਾ ਹੋ ਜਾਊਗਾ ਨਾ।
ਅਸੀਂ
ਹਾਂਜੀ, ਕੋਈ ਗੱਲ ਨਹੀਂ।
ਹਾਂਜੀ,
ਫਸਟ ਟਾਈਮ ਹੀ ਆਏ ਮਿਲੇ ਆ, ਗਰੁੱਪ ਇਕੱਠੇ ਹੋਏ ਆ, ਇੱਕ ਭੈਣਾਂ ਭਰਾ ਵਾਂਗੂ ਹੀ ਆ, ਕੋਈ
ਠੀਕ ਹੈ, ਹਾਂ ਸਹੀ।
ਸਹੀ ਗੱਲ ਹੈ,
ਓਪਰਾਪਨ ਹੈ ਨਹੀਂ ਇਸ ਘਰ ਦੇ ਵਿੱਚ ਮਾੜਾ ਵੀ।
ਬਿਲਕੁਲ ਬਿਲਕੁਲ, ਇਦਾਂ ਹੋਣਾ ਚਾਹੀਦਾ ਵੀ ਨਹੀਂਗਾ।
ਹਾਂਜੀ ਹਾਂਜੀ। ਸਾਰੇ ਰਲ ਮਿਲ ਕੇ ਹੀ ਰਹੀਦਾ।
ਰਲ ਮਿਲ ਕੇ ਇੱਥੋਂ ਲੈ ਕੇ ਹੀ ਜਾਣਾ।
ਬਿਲਕੁਲ ਬਿਲਕੁਲ।
ਕੁਛ ਨੀ ਗਾ, ਘੜੀ ਦਾ ਪਤਾ ਨੀ ਬੰਦੇ ਦਾ ਹਨਾ।
ਠੀਕ ਹੈ ਜੀ, ਵਾਹਿਗੁਰੂ ਫਿਰ ਮੌਕਾ ਮਿਲੇ ਤਾਂ ਫਿਰ ਆਪਾਂ ਮਿਲਾਂਗੇ।
ਠੀਕ ਹੈ।
ਤੇ ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹੈਲੋ, ਹਾਂਜੀ, ਅਸੀਂ ਪਹੁੰਚ ਗਏ ਘਰ ਹੁਣ। ਦੇਖੋ ਜੀ, ਪੌਣੇ ਛੇ ਦਾ ਹੋ ਗਿਆ ਟਾਈਮ, ਤੇ ਉੱਪਰੋਂ ਹੋ ਕੇ ਤੇ ਫਿਰ ਇੱਧਰ ਸਗਰਾਂ ਵਾਲੀ ਸਾਈਡ ਤੋਂ ਆਏ ਆ। ਸਗਰਾਂ ਵਾਲੀ ਵੱਲ ਦੀ ਫਿਰ ਬਜਾਜ ਪਟਨੂਰਾ ਬਜਾਜਾਂ ਤੋਂ ਹੋ ਕੇ ਫਿਰ ਸਾਡਾ ਪਿੰਡ ਆ ਗਿਆ। ਤੇ ਫਿਰ ਹੁਣ ਅਸੀਂ ਪਹੁੰਚ ਗਏ ਘਰ। ਦੇਖੋ ਜੀ, ਅੱਜ ਵੱਡੇ ਬਲੌਗਰਾਂ ਨੂੰ ਮਿਲੇ, ਬੜੀ ਖੁਸ਼ੀ ਹੋਈ। ਮੇਰਾ ਬਹੁਤ ਮਨ ਕਰਦਾ ਸੀਗਾ ਵੀ ਮੈਂ ਫੇਸ ਟੂ ਫੇਸ ਉਹਨਾਂ ਨੂੰ ਮਿਲਾਂ, ਦੇਖਾਂ ਹਨਾ। ਤੇ ਮੈਨੂੰ ਪਤਾ ਜ਼ਰੂਰ ਸੀਗਾ ਵੀ ਸਾਡੇ ਏਰੀਏ ਦੇ ਹੈਗੇ ਆ ਇਹ ਉੱਪਰ ਦੇ, ਜਾਣੀ ਭੋਗਪੁਰ ਸਾਨੂੰ ਸਾਡੇ ਇੱਥੇ ਲਾਗੇ ਲੱਗਦਾ ਆ ਤੇ ਜ਼ਿਆਦਾ ਨਹੀਂ ਹੈਗਾ। ਭੁਲੱਥ ਵੀ ਲਾਗੇ ਆ, ਕਰਤਾਰਪੁਰ ਵੀ, ਔਰ ਭੋਗਪੁਰ ਦੇ ਬਿਲਕੁਲ ਜ਼ਿਆਦਾ ਲਾਗੇ ਆ ਤੇ ਬਹੁਤ ਖੁਸ਼ੀ ਹੁੰਦੀ ਆ ਜੀ। ਤੇ ਮੈਨੂੰ ਨਾ ਨੇਚਰ ਬਹੁਤ ਵਧੀਆ ਲੱਗਾ ਤੇ ਜਿਹੜੀ ਸਾਡੀ ਵੀਡੀਓ 'ਚ ਆਏ ਆ ਤੇ ਵਧੀਆ ਲੱਗਾ ਹਨਾ। ਤੇ ਦੇਖੋ ਜੀ, ਸਪੋਰਟ ਕਰਨੀ ਚਾਹੀਦੀ ਆ ਹਰੇਕ ਦੀ ਆਪਾਂ ਨੂੰ ਹਨਾ, ਤੇ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਚੱਲਦੇ ਆ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗਾ ਸੁਭਾਅ। ਤੇ ਤੁਸੀਂ ਮੇਰੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਕਮੈਂਟ ਕਰਦਿਆ ਕਰੋ, ਲਾਈਕ ਕਰਦਿਆ ਕਰੋ ਤੇ ਫਿਰ ਵਧੀਆ ਲੱਗਦਾ ਜੀ। ਤੇ ਜਰੂਰ ਦੱਸਿਓ ਤੁਹਾਨੂੰ ਇਹ ਬਲੌਗ ਕਿੱਦਾਂ ਦਾ ਲੱਗਾ ਤੇ ਮੈਨੂੰ ਤਾਂ ਬੜੀ ਖੁਸ਼ੀ ਹੋਈ ਆ।
ਪੱਠੇ ਪਾ ਕੇ ਨਹੀਂ ਅੰਦਰ ਲਾਤਾ, ਪੱਠੇ ਪਾ ਕੇ ਅੰਦਰ ਲਾਤਾ ਨਹੀਂ ਹੈ।
ਕਿੱਦਾਂ? ਅੱਛਾ ਠੀਕ ਹੈ, ਚਲੋ ਪੱਠੇ ਹੁਣ ਮੈਂ ਧਾਰ ਕੱਢਦੀ ਆ ਤਾਂ ਜਿਹੜੇ ਹੁਣ ਆਪਣੀ ਸਿਵਲ ਵਰਦੀ ਵਿੱਚ ਆ ਜਾਈਏ।
ਅੰਦਰ ਲਾਤਾ।
ਅੱਛਾ, ਤੇ ਦੇਖੋ ਜੀ ਰਾਮਾ ਤੋਰੀ ਹੁਣ ਇਹ ਬਣਾਉਂਦੇ ਆ ਤੇ ਵਧੀਆ ਰਾਮਾ ਤੋਰੀ ਤਾਜ਼ੀ ਆ ਤੇ ਬਣਾਉਣੀ ਆ ਇਹਨੂੰ ਤੇ ਫਿਰ ਸਬਜ਼ੀ ਬਣਾ ਕੇ ਖਾਣੀ ਰੋਟੀ। ਤੇ ਦੇਖੋ ਜੀ ਹੁਣ ਆਪਣੀ ਸਿਵਲ ਵਰਦੀ ਵਿੱਚ ਆ ਜਾਈਏ। ਆਪਣੀ ਜਿਹੜੀ ਆਪਣੀ ਸਿਵਲ ਵਰਦੀ ਆ, ਦੁਪੱਟਾ ਹੁੰਦਾ ਫਿਰ ਤੁਹਾਨੂੰ ਪਤਾ ਵੀ ਐਕਟਿਵਾ ਤੇ ਔਖਾ ਹੋ ਜਾਂਦਾ ਨਾ, ਵੀ ਜੇ ਆਪਾਂ ਪ੍ਰਿੰਟਰ ਚੁੰਨੀ ਲੈ ਲੈਂਦੇ ਆ ਦੁਪੱਟਾ ਤਾਂ ਉੜ ਜਾਂਦਾ ਆ। ਤੇ ਇਹ ਫਿਰ ਜਿੱਦਾਂ ਕਹ ਲਓ ਵੀ ਸਹੀ ਰਹਿੰਦੀ, ਜਿੱਥੇ ਇਹਨੂੰ ਟਿਕਾਓ ਟਿਕ ਜਾਂਦੀ ਹੈ। ਦੁਪੱਟਾ ਕਾਟਨ ਦਾ ਇਹ ਆਰਾਮ ਹੋ ਜਾਂਦਾ ਆ। ਤਾਂ ਮੈਂ ਦੁਪੱਟਾ ਲਿਆ, ਸੂਟ ਨਾਲ ਸੀਗਾ, ਮੈਂ ਉਹ ਰੱਖ ਲਿਆ ਐਕਟਿਵਾ 'ਚ ਪਿਆ ਮੇਰਾ। ਤੇ ਦੇਖੋ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ। ਜਿਹਨੇ ਕੀਤਾ ਉਹਨਾਂ ਦਾ ਬਹੁਤ ਧੰਨਵਾਦ ਧੰਨਵਾਦ। ਤੇ ਆਲ ਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ ਤੇ ਆਲ ਦੇ ਨਾਲ ਪ੍ਰੈਸ ਦੇ ਨਾਲ ਜੋ ਵੀ ਮੈਂ ਵੀਡੀਓ ਪਾਉਂਗੀ ਉਹ ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੂ ਉਹਦਾ, ਫਿਰ ਤੁਸੀਂ ਸਾਰੇ ਮੇਰੀ ਵੀਡੀਓ ਦੇਖ ਸਕਦੇ ਆ। ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਆ ਤੇ ਸਪੋਰਟ ਕਰਿਓ ਫੁੱਲ ਜੀ, ਫੁੱਲ ਬਲੌਗ ਦੇਖਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ, ਗੁੱਡ ਈਵਨਿੰਗ, ਸਤਿ ਸ਼੍ਰੀ ਅਕਾਲ ਜੀ।